ਹਾਂਜੀ ਬਾਈ ਜੀ, ਸਾਰੇ ਮਹਿਕਮੇ ਵਾਲਿਆਂ ਨੂੰ, ਸਟਾਫ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਣੀ ਗੱਡੀ ਆ ਜਿਹੜੀ ਲੋਡ ਹੋਈ ਨਹੀਂ। ਅੱਜ ਸੰਡੇ ਦੀ ਛੁੱਟੀ ਆ ਤੇ ਕੱਲ ਨੂੰ ਰਕਸ਼ਾ ਬੰਧਨ ਆ, ਉਹਦੀ ਛੁੱਟੀ ਆ। ਸੋ ਇਸ ਕਰਕੇ ਆਪਾਂ ਨੂੰ ਬੱਸ ਕੋਈ ਮਿਲੀ ਨਹੀਂ। ਗੱਡੀ ਲਾਈ ਪੰਪ ਤੇ ਤੇ ਅਸੀਂ ਚੱਲੇ ਸੀ ਵਾਪਸ, ਤੇ ਰਸਤੇ 'ਚ ਸਾਨੂੰ ਮਿਲ ਗਈ ਗੱਡੀ ਸੀ ਐਨ ਜੀ। ਸੋ ਅਹਿਮਦਪੁਰ ਦਾ ਬਾਈ ਸੀ ਤੇ ਬੁਢਲਾਡੇ ਦੀ ਗੱਡੀ ਸੀ, ਹਨਾ। ਬਾਈ ਕਹਿੰਦਾ ਮਾੜਾ ਜਿਹਾ ਬਾਈ ਟਾਇਰ ਲੀਵਰ ਚੱਕ ਕੇ ਦਿਓ। ਅਸੀਂ ਟਾਇਰ ਲੀਵਰ ਨਹੀਂ, ਅਸੀਂ ਪੂਰੀ ਹੈਲਪ ਕੀਤੀ ਬਾਈ ਦੀ। ਅਸੀਂ ਕਿਹਾ ਬਾਈ ਤੇਰੇ ਨਾਲ ਟਾਇਰ ਹੀ ਬਦਲਾ ਦਿੰਦੇ ਹਾਂ, ਪਰ ਬਦਲੇ 'ਚ ਸਾਨੂੰ ਕੀ ਚਾਹੀਦਾ? ਸਾਨੂੰ ਬਦਲੇ 'ਚ ਲਿਫਟ ਚਾਹੀਦੀ ਆ ਮੱਖਣਾ। ਸੋ ਬਾਈ ਕਹਿੰਦਾ ਕੋਈ ਚੱਕਰ ਵਾਲੀ ਗੱਲ ਨਹੀਂ ਬਾਈ, ਹਨਾ, ਤੁਸੀਂ ਮੇਰੇ ਨਾਲ ਟਾਇਰ ਬਦਲਾਇਆ, thank you. ਤੇ ਅਸੀਂ ਬਾਈ ਨਾਲ ਟਾਇਰ ਬਦਲਾਇਆ, ਜਾਣੀ ਕਿ ਮੈਂ ਨਹੀਂ ਬਦਲਾਇਆ, ਸਾਰੀ ਮਿਹਨਤ ਤਾਰੀ ਨੇ ਕੀਤੀ। ਤੇ ਮੈਂ ਜਿਹੜੀ ਮਿਹਨਤ ਆ ਬਾਈ, ਮੈਂ ਵੀਡੀਓ ਬਣਾਉਣ ਤੇ ਕੀਤੀ, ਮੇਰਾ ਵੀਡੀਓ ਬਣਾਉਣ ਤੇ ਸਾਰਾ ਜ਼ੋਰ ਲੱਗਿਆ। ਤੇ ਤਾਰੀ ਬਹੁਤ ਤੰਗ ਹੋਇਆ। ਤੰਗ ਇਸ ਕਰਕੇ ਹੋਇਆ ਕਿਉਂਕਿ ਬਾਈ ਕੋਲੇ ਪਾਨਾ ਸੀ ਛੋਟਾ, ਤੇ ਜਿਹੜਾ ਰਾੜ ਆ ਬਾਈ ਦੇਖੋ ਬਾਡੀ ਦੇ ਨਾਲ ਲੱਗਦਾ ਸੀ, ਖਿੱਚਣ 'ਚ ਵੀ ਪ੍ਰੋਬਲਮ, ਦੱਬਣ 'ਚ ਵੀ ਪ੍ਰੋਬਲਮ। ਤੇ ਪਰ ਤਾਰੀ ਨੇ ਹਿੰਮਤ ਨਹੀਂ ਹਾਰੀ, ਤਾਰੀ ਲੱਗਿਆ ਰਿਹਾ। ਸਰੀਰ ਦਾ ਭਾਵੇਂ ਪਤਲਾ ਸੀ, ਦੇਖੋ ਉੱਤੇ ਚੜ੍ਹ ਚੜ੍ਹ ਕੇ ਮਾਰੇ ਝੂਟੇ। ਤੇ ਤਾਰੀ ਨੇ ਪੂਰੀ ਮਿਹਨਤ ਮੁਸ਼ੱਕਤ ਦੇ ਨਾਲ ਬਾਈ ਜੀ ਕੱਸ ਤੇ ਪੂਰੇ ਟਾਇਰ। ਤੇ ਬਾਈ ਕਹਿੰਦਾ ਬਾਈ ਹੁਣ ਕੋਈ ਦਿੱਕਤ ਤਾਂ ਨਹੀਂ ਆਉਣੀ? ਮੈਂ ਕਿਹਾ ਬਾਈ ਹੁਣ ਕੋਈ ਦਿੱਕਤ ਨਹੀਂ ਆਉਂਦੀ। ਤਾਰੀ ਨੇ ਕੱਸ ਤੇ ਟਾਇਰ, ਸਰੀਰ ਭਾਵੇਂ ਪਤਲਾ, ਹੁਣ ਭਾਵੇਂ ਮਸ਼ੀਨ ਤੋਂ ਜ਼ੋਰ ਲਵਾ ਲਈ। ਪਰ ਉਸ ਤੋਂ ਬਾਅਦ ਤਾਰੀ ਨੇ ਬਾਈ ਦੀ ਚੜਾਈ ਸਟੱਪਣੀ, ਸਟੱਪਣੀ ਚੜਾਉਣ ਤੋਂ ਬਾਅਦ ਬਾਈ ਨੇ ਲਾਇਆ ਜੈਕ। ਇਹਦਾ ਟਾਇਰ ਹੋ ਗਿਆ ਚੇਂਜ, ਠੀਕ ਆ। ਉਹ ਆਪਾਂ ਨੇ ਨਾਲ ਲੱਗੇ ਕੇ ਕਰਵਾਤਾ ਤੇ ਬਾਈ ਨੇ ਵੀ ਉੱਧਰ ਹੀ ਜਾਣਾ ਸੀਗਾ। ਚੱਲ ਬਾਈ ਹਨਾ, ਟਾਇਰ ਤੇਰੇ ਨਾਲ ਅਸੀਂ ਚੇਂਜ ਕਰਵਾ ਦਿੰਨੇ ਆ ਤੇ ਸਾਨੂੰ ਤੂੰ ਸਰਦੂਲਗੜ੍ਹ ਤੱਕ ਛੱਡ ਦੀ। ਤੋ ਆਪਾਂ ਸਰਦੂਲਗੜ੍ਹ ਤੱਕ ਚੱਲੇ ਆ ਵੀਰੇ ਦੇ ਨਾਲ। ਬਾਈ ਗਿਆ ਹੋਇਆ ਅੰਦਰ ਪਾਲਸ 'ਚ, ਕਿਉਂਕਿ ਬਾਈ ਕੋਲੇ ਪਲਾਸ ਹੈ ਨਹੀਂ ਸੀ, ਪਲਾਸ ਦੀ ਜ਼ਰੂਰਤ ਸੀ। ਬਾਈ ਕਹਿੰਦਾ ਮੈਂ ਪਾਲਸ 'ਚ ਲਿਆਇਆ ਸੀ ਫੜ ਕੇ। ਸੋ ਸੰਦ ਸੰਦੇੜੇ ਰੱਖਿਆ ਕਰੋ ਭਰਾਵੋ, ਰਾਹ ਖੜੇ ਰਾਤ ਬਰਾਤੇ ਲੋੜਾਂ ਪੈਂਦੀਆਂ ਰਹਿੰਦੀਆਂ ਨੇ, ਹਨਾ। ਸੋ ਇਕੱਠੇ ਨਹੀਂ ਤਾਂ ਥੋੜ੍ਹਾ ਥੋੜ੍ਹਾ ਕਰਕੇ ਸਮਾਨ ਸਮੂਨ ਲੈਂਦੇ ਰਿਹਾ ਕਰੋ, ਗੱਡੀਆਂ ਸਮਾਨ ਪੂਰਾ ਹੋ ਜਾਂਦਾ। ਠੀਕ ਆ ਜੀ, ਸੋ ਮਿਲਦੇ ਹਾਂ ਅੱਗੇ। ਤੇ ਉਦੋਂ ਬਾਅਦ ਬਾਈ ਦੀ ਗੱਡੀ ਦੇ ਵਿੱਚ ਬਾਈ ਦੀ ਗੱਡੀ ਦੇ ਨਾਲ ਬਹਿ ਕੇ ਤੇ ਐਂਬੂਲੈਂਸ ਸਾਨੂੰ ਕਰ ਗਈ ਕ੍ਰਾਸ ਤੇ ਅਸੀਂ ਹੋ ਗਏ ਹਾਂ ਰਵਾਨਾ। ਇਹ ਬਾਹਰ ਦਾ ਵਿਊ ਹੈ ਜੀ, ਦੇਖੋ ਮੌਸਮ ਬੜਾ ਸੋਹਣਾ ਪਰ ਗਰਮੀ ਬਹੁਤ ਆਤਾ। ਤੇ ਅੰਦਰ ਮੈਂ ਬੈਠਾ ਕੰਡਕਟਰ ਸੀਟ ਦੇ ਉੱਤੇ, ਫੀਲਿੰਗ ਪੂਰੀ ਆ ਰਹੀ ਆ, ਨਜ਼ਾਰੇ ਲੈ ਰਿਹਾ ਪੂਰੇ। ਤੇ ਲਓ ਜੀ, ਨਜ਼ਾਰੇ ਨਜ਼ੂਰੇ ਲੈਣ ਤੋਂ ਬਾਅਦ ਆਪਾਂ ਉਤਰ ਗਏ ਜੀ ਸਰਦੂਲਗੜ੍ਹ ਕੈਂਚੀਆਂ ਦੇ ਉੱਤੇ। ਤੇ ਬਾਈ ਨੂੰ ਕਿਹਾ ਬਾਈ ਜੀ ਸਤਿ ਸ੍ਰੀ ਅਕਾਲ, ਓਕੇ ਬਾਈ, ਟਾਟਾ। ਤੇ ਬਾਈ ਟਾਇਰ ਦੇਖਦਾ ਹੋਇਆ। ਲਓ ਜੀ, ਬਾਈ ਮਿਲ ਗਿਆ ਸੀ ਆਪਾਂ ਨੂੰ ਚਾਹਣ ਵਾਲਾ ਨਾ ਸਰਦੂਲਗੜ੍ਹੋਂ। ਆਪਾਂ ਚੜ੍ਹ ਗਏ ਸੀ ਕੈਂਚੀਆਂ ਤੋਂ ਬਾਈ ਨਾਲ ਤੇ ਹੁਣ ਆਪਾਂ ਬੱਸ ਸਟੈਂਡ ਪਹੁੰਚ ਗਏ ਹਾਂ ਸਰਦੂਲਗੜ੍ਹ। ਇੱਥੇ ਬਾਈ ਨਾਲ ਇੱਕ ਅੱਧੀ ਬਣਾਵਾਂਗੇ ਵੀਡੀਓ, ਆਪਣੇ ਇੰਸਟਾਗ੍ਰਾਮ ਤੇ ਕਰਾਂਗੇ ਅਪਲੋਡ। ਤੇ ਭਰਾ ਨੂੰ ਜ਼ਰੂਰ ਬਾਈ ਨੂੰ ਫੋਲੋ ਕਰ ਲਓ, ਬਾਈ ਦੀ ਆਈਡੀ ਮੈਂਸ਼ਨ ਕਰੂੰਗਾ ਮੈਂ। ਅਤੇ ਬਾਈ ਕਹਿੰਦਾ ਬਾਈ ਹੁਣ ਤਾਂ ਨਹੀਂ ਐ ਜਾਣ ਦਿੰਦਾ, ਤੁਸੀਂ ਮਿਲੇ ਹੋ ਕੁਛ ਨਾ ਕੁਛ ਤਾਂ ਖਾਓ, ਚਾਹੇ ਚਾਹ ਪਾਣੀ ਜੂਸ ਠੰਡਾ ਜੋ ਮਰਜ਼ੀ। ਮੈਂ ਕਿਹਾ ਬਾਈ ਜੂਸ ਪੀ ਲਵਾਂਗੇ। ਤੇ ਬਾਈ ਨੇ ਜੂਸ ਬਣਵਾਇਆ, ਡੇਢ ਸੌ ਰੁਪਈਆ ਬਾਈ ਦਾ ਖਰਚ ਅਸੀਂ ਕਰਵਾ ਦਿੱਤਾ ਸਰਦੂਲਗੜ੍ਹ ਅੱਡੇ ਤੇ। ਪਰ ਜੂਸ ਬਹੁਤ ਹੀ ਸਵਾਦ ਸੀ, ਪਰ ਪਾਈਪਾਂ ਨਾਲ ਕਿੱਥੇ, ਸਿੱਧਾ ਗਲਾਸ ਮੂੰਹ ਨੂੰ ਲਾਓ ਸਵਾਦ ਆਉਂਦਾ। ਤੇ ਪਾਈਪਾਂ ਪੂਪਾਂ ਨਾਲ ਖਿੱਚ ਕੇ, ਠੀਕ ਆ, ਬਾਈ ਨੇ ਬਹੁਤ ਸੇਵਾ ਕੀਤੀ। ਉਹ ਤੋਂ ਬਾਅਦ ਅਸੀਂ ਆ ਗਏ ਮਾਨਸਾ ਵਾਲੀ ਬੱਸ 'ਚ। ਉਹ ਦੋ ਹੀ ਰਹਿ ਗਏ ਤਾਰੀ ਬੱਸ, ਮੈਨੂੰ ਲੱਗਦਾ ਸਪੈਸ਼ਲ ਆਪਣੇ ਵਾਸਤੇ ਹਾਂ ਆਏ ਕਰਦੀ।
ਬਾਈ ਜੀ ਰੁਕੋ ਰੁਕੋ ਰੁਕੋ। ਸ਼ੁਰੂ ਤੋਂ ਆਦਤ ਆ ਬਾਈ ਜੀ ਮੁੱਛਾਂ ਰੱਖਣ ਦੀ, ਪਰ ਇਸ ਵਾਰ ਮੁੱਛਾਂ ਕਟਾ ਦਿੱਤੀਆਂ ਤੇ ਮੁੱਛਾਂ ਤੇ ਹੱਥ ਮਾਰਿਆ, ਪਰ ਮੁੱਛਾਂ ਗਾਇਬ। ਸੋ ਬਾਈ ਜੀ ਇਹ ਸੀ ਗਲਤੀ, ਜਿਹਨੂੰ ਕਿ ਕਹਿਣਾ ਆਪ ਫੜਾ ਕੇ ਆਪ ਛੁਡਾ ਕੇ ਕਰੀਏ ਗੱਲ ਅਣਵੇਲੀ। ਸੋ ਆਪ ਦੀ ਗਲਤੀ ਸੀ, ਆਪ ਹੀ ਫੜ ਕੇ ਤੁਹਾਡੇ ਸਾਹਮਣੇ ਮੈਂ। ਸੋ ਮੋਹ ਪਿਆਰ ਆ ਯਾਰ, ਮੋੜਿਆ ਵੀ ਨਹੀਂ ਜਾਂਦਾ ਕਿਸੇ ਨੂੰ, ਹਨਾ। ਬਾਕੀ ਮਹਿਕਮਾ ਬਹੁਤ ਪਿਆਰ ਕਰਦਾ, ਬਹੁਤ ਜ਼ਿਆਦਾ ਹੀ ਪਿਆਰ ਕਰਦਾ। ਮਾਨਸਾ ਮਾਨਸਾ ਲਾ ਤਾਰੀ ਹੋਕਾ, ਬੱਸ ਵਾਲਾ ਹੀ ਬਣ ਜਾ ਕਰ ਕਦੇ। ਟਰੱਕ ਟਰੱਕ ਵਾਲੇ ਦਾ ਰੋਜ਼ ਨਹੀਂ ਖੜਦਾ ਬਾਰੀ ਚ, ਉਹ ਤੋਂ ਬਾਅਦ ਚ ਦਸ ਰੁਪਏ ਫੜ ਲਈ, ਕਹਦੇ ਆਹ ਸਵਾਰੀ ਮੇਰੀ ਚੜਾਈ ਹੋਈ ਆ, ਮੈਨੂੰ ਕਹਿ ਦੀ। ਮੈਂ ਤਾਂ ਕਹਦੇ ਉਧਰੋਂ ਨੇ ਫੜ ਕੇ ਨੂੰ। ਸੋ ਤਾਰੀ ਨਾਲ ਹਾਸੇ ਠੱਠੇ ਤੋਂ ਬਾਅਦ ਆ ਬੱਸ ਜਿਹੜੀ ਹੋ ਗਈ ਰਵਾਨਾ। ਹਿਸਾਬ ਨਾਲ ਸਵਾਰੀਆਂ ਦੇਖ ਕੇ ਲੱਗਦਾ ਨਹੀਂ ਕਿ ਬਾਈਆਂ ਨੂੰ ਕੁਝ ਬਣਦਾ ਹੋਊ, ਕਿਉਂਕਿ ਫਿਲਹਾਲ ਤਾਂ ਹਲੇ ਡੇਲੀ ਮੁੱਕੇ ਇੰਨੀਆਂ ਕਿ ਸਵਾਰੀਆਂ ਨਾਲ ਕੀ ਬਣਨਾ, ਹਨਾ ਤਾਰੀ ਬਣਦਾ ਕੁਛ। ਸੋ ਬਾਕੀ ਦੇਖਦੇ ਆ ਬਾਈ ਕੀ ਬਣਦਾ। ਚੱਲੇ ਆ ਹੁਣ ਪਿੰਡ ਨੂੰ, ਫਿਰ ਦੇਖਦੇ ਆ ਅੱਗੇ ਜਾ ਕੇ ਗੱਲਬਾਤ। ਇਸ ਤੋਂ ਬਾਅਦ ਮਿਲ ਗਈ ਰੋਡਵੇਜ਼ ਦੀ ਲਾਰੀ, ਉਹਦਾ ਨਾ ਬੂਹਾ ਨਾ ਕੋਈ ਬਾਰੀ। ਇਹਦੀ ਕਿਹੜੇ ਰੂਟ ਦੀ ਤਿਆਰੀ, ਕਿਹੜੇ ਰਸਤੇ ਪੈਣੀ ਆ, ਲੰਮੇ ਸਫ਼ਰ ਤੇ ਜਾਣਾ, ਇਹ ਤਾਂ ਲੋਕਲ ਰਹਿਣੀ ਆ ਕਿ ਨਹੀਂ। ਸੋ ਸਰਦੂਲਗੜ੍ਹ ਤੋਂ ਮਾਨਸਾ ਆਉਣ ਦੇ ਬਾਅਦ ਆਪਾਂ ਚੜ੍ਹ ਗਏ ਜੀ ਰੋਡਵੇਜ ਦੀ ਲਾਰੀ ਤੇ। ਆਪਣਾ ਇੱਕ ਸੌਂਗ ਆ ਰਿਹਾ ਜੀ, ਆ ਗਈ ਰੋਡਵੇਜ ਦੀ ਲਾਰੀ, ਇਹਨੂੰ ਭੱਜ ਭੱਜ ਪਵੇ ਸਵਾਰੀ, ਪੈਸੇ ਚਾਰ ਬਚਾਉਣ ਦੀ ਮਾਰੀ ਕਰ ਉਧਾਰ ਚਲਾਵਾਂਗੇ। ਕਹਿੰਦੇ ਰੋਡਵੇਜ ਤੇ ਜਾਣਾ ਭਾਵੇਂ ਖੜ੍ਹ ਕੇ ਜਾਵਾਂਗੇ। ਸੋ ਆਪਾਂ ਖੜ੍ਹ ਕੇ ਜਾ ਰਹੇ ਹਾਂ, ਮਜ਼ਾ ਬਹੁਤ ਆ ਰਿਹਾ ਖੜ੍ਹ ਕੇ ਤੇ। ਖੜ੍ਹਦੇ ਖੜ੍ਹਾਉਂਦੇ ਆਪਾਂ ਪਹੁੰਚ ਗਏ ਹਾਂ ਜੀ ਆਪਣੇ ਪਿੰਡ ਇਸ ਰੋਡਵੇਜ ਦੀ ਲਾਰੀ ਤੇ। ਇਹ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਤੇ ਪੇਜ ਨੂੰ ਜਰੂਰ ਫੋਲੋ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਜੀ।